ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ। ਤੁਸੀਂ ਵੇਖ ਰਹੇ ਹੋ THE PUNJAB TALKS channel ਅਤੇ ਇਹ ਹੈ ਪ੍ਰੋਗਰਾਮ ਵਿਸ਼ੇਸ਼ ਰਿਪੋਰਟ ਦਾ ਅੱਜ ਦਾ ਇਹ ਤਾਜ਼ਾ ਤਰੀਨ ਅੰਕ, ਜਿਸ ਨੂੰ ਤੁਸੀਂ THE PUNJAB TALKS channel ਰਾਹੀਂ ਦੇਸ਼ਾਂ ਵਿਦੇਸ਼ਾਂ ਵਿੱਚ ਵੇਖ ਅਤੇ ਸੁਣ ਰਹੇ ਹੋ। ਅੱਜ ਦੀ ਇਸ ਗੱਲਬਾਤ ਨੂੰ ਲੈ ਕੇ ਹਾਜ਼ਰ ਹਾਂ ਮੈਂ ਇਸ ਸ਼ੋਅ ਦਾ ਮੇਜ਼ਬਾਨ ਅਤੇ ਪੇਸ਼ਕਰਤਾ ਸੁਦੀਪ ਸਿੰਘ ਢਿੱਲੋਂ। ਗੱਲਬਾਤ ਜਿਹਦੇ ਵਿੱਚ ਪਿਛਲੇ ਦਿਨਾਂ ਦੇ ਇੱਕ ਚਰਚਿਤ ਵਿਸ਼ੇ ਬਾਰੇ ਗੱਲ ਕਰ ਰਹੇ ਹਾਂ। ਇਸ ਵਿਸ਼ੇ ਬਾਰੇ ਪੰਜਾਬੀ ਮੀਡੀਆ 'ਚ ਗੱਲ ਨਾ ਮਾਤਰ ਹੋਈ, ਪਰ ਇਹ ਬੜਾ ਵੱਡਾ ਵਿਸ਼ਾ ਹੈ ਜਿਹਦੇ ਬਾਰੇ ਸੂਝਵਾਨ ਅਤੇ ਜਾਗਰੂਕ ਲੋਕ ਅਕਸਰ ਚਰਚਾ ਕਰਦੇ ਨੇ, ਇਹਦੇ ਉੱਪਰ ਚਿੰਤਾ ਦਾ ਪ੍ਰਗਟਾਵਾ ਵੀ ਕਰਦੇ ਨੇ ਜੋ ਰੁਝਾਨ ਇਸ ਖੇਤਰ ਵਿੱਚ ਬਦਲ ਰਹੇ ਨੇ। ਇਹ ਮਸਲਾ ਹੈ ਇਨ੍ਹੀਂ ਦਿਨੀਂ ਸੋਸ਼ਲ ਮੀਡੀਆ ਜ਼ਰੀਏ ਜਾਂ ਫਿਰ ਕਹਿ ਲਓ ਕਿ ਆਨਲਾਈਨ ਮਾਧਿਅਮ ਜ਼ਰੀਏ ਜੋ ਕਾਮੇਡੀ, ਹਾਸੇ ਮਜ਼ਾਕ, ਮਨੋਰੰਜਨ ਵਾਲੇ ਪ੍ਰੋਗਰਾਮ ਚੱਲ ਰਹੇ ਨੇ, ਉਹਨਾਂ ਵਿੱਚ ਕਈ ਵਾਰ ਹੱਦ ਤੋਂ ਪਾਰ ਦੀਆਂ ਗੱਲਾਂ ਹੋ ਰਹੀਆਂ ਨੇ, ਹੱਦਾਂ ਬੰਨੇ ਟੱਪੇ ਜਾ ਰਹੇ ਨੇ, ਕਈ ਨਾ ਕਹਿਣ ਵਾਲੀਆਂ ਗੱਲਾਂ ਕਹੀਆਂ ਜਾ ਰਹੀਆਂ ਨੇ। ਪਿਛਲੇ ਦਿਨੀਂ ਤੁਸੀਂ ਵੇਖਿਆ ਕਿਵੇਂ ਦੇਸ਼ ਦੇ ਉੱਘੇ ਯੂਟਿਊਬਰ ਰਣਵੀਰ ਇਲਾਹਾਬਾਦੀਆ ਨੂੰ ਲੈ ਕੇ ਵਿਵਾਦ ਹੋਇਆ, ਜੋ ਉਸ ਵੱਲੋਂ ਟਿੱਪਣੀ ਕੀਤੀ ਗਈ ਇੱਕ ਸ਼ੋਅ ਦੇ ਵਿੱਚ ਤੇ ਜਿਹਨੂੰ ਅਜਿਹੀ ਟਿੱਪਣੀ ਮੰਨਿਆ ਗਿਆ ਜੋ ਕਿ ਭਾਰਤੀ ਸਮਾਜ ਕਦਰਾਂ ਕੀਮਤਾਂ ਦੇ ਉਲਟ ਜਾਂਦੀ ਹੈ। ਰਣਵੀਰ ਇਲਾਹਾਬਾਦੀਆ ਕਰਕੇ ਮਾਮਲਾ ਸੁਰਖੀਆਂ ਵਿੱਚ ਆਇਆ, ਗੂੰਜਿਆ, ਪਰ ਇਹ ਮਾਮਲਾ ਸਿਰਫ ਇੱਕ ਯੂਟਿਊਬਰ ਜਾਂ ਇੱਕ ਵਿਅਕਤੀ ਤੱਕ ਸੀਮਤ ਨਹੀਂ। ਇਸ ਤਰ੍ਹਾਂ ਦੇ ਜੋ ਬਹੁਤ ਸਾਰੇ ਪ੍ਰੋਗਰਾਮ ਚੱਲਦੇ ਨੇ, ਜਿਨ੍ਹਾਂ ਨੂੰ ਚਰਚਿਤ ਭਾਸ਼ਾ ਵਿੱਚ ਰੋਸਟ ਵੀ ਕਹਿ ਲਿਆ ਜਾਂਦਾ, ਰੋਸਟਿੰਗ ਦਾ ਵੀ ਨਾਂ ਦੇ ਦਿੱਤਾ ਜਾਂਦਾ ਹੈ, ਤੇ ਹਾਸੇ ਮਜ਼ਾਕ ਤੇ ਮਨੋਰੰਜਨ ਦੇ ਨਾਂ ਉੱਤੇ ਜੋ ਪੇਸ਼ਕਾਰੀਆਂ ਚੱਲਦੀਆਂ ਨੇ, ਇਹਨਾਂ ਵਿੱਚ ਕਈ ਵਾਰੀ ਗੱਲਾਂ ਅਸ਼ਲੀਲ ਜਾਂ ਗੈਰ ਸੱਭਿਅਕ ਹੋਣ ਵੱਲ ਵੱਧਦੀਆਂ ਨਜ਼ਰ ਆਉਂਦੀਆਂ ਨੇ। ਉਹ ਮੁੱਦਾ ਇੱਕ ਵਾਰ ਫੇਰ ਸੁਰਖੀਆਂ ਵਿੱਚ ਆਇਆ। ਸੋ ਇਸ ਜ਼ਰੂਰੀ ਨੁਕਤੇ ਬਾਰੇ ਗੱਲ ਕਰਨੀ ਬਣਦੀ ਹੈ। ਇਹ ਰੁਝਾਨ ਕਿਵੇਂ ਚੱਲੇ ਨੇ, ਕਾਮੇਡੀ ਦੀ, ਹੱਸਣ ਹਸਾਉਣ ਦੀ ਜਿਹੜੀ ਕਲਾ ਆ, ਉਹ ਕਿਵੇਂ ਇੱਕ ਨਵੇਂ ਦੌਰ ਵਿੱਚ ਨਵੇਂ ਬੰਨੇ ਵੱਲ ਤੁਰਦੀ ਹੋਈ ਵਿਖਾਈ ਦਿੱਤੀ ਹੈ, ਇਸ ਬਾਰੇ ਗੱਲ ਕਰਾਂਗੇ ਅੱਜ ਦੇ ਪ੍ਰਮੁੱਖ ਵਿਸ਼ੇ ਵਜੋਂ। ਬੜਾ ਇੱਕ ਜ਼ਰੂਰੀ ਵਿਸ਼ਾ ਹੈ ਤੇ ਇਸ ਵਿਸ਼ੇ ਬਾਰੇ ਤਫਸੀਲ ਵਿੱਚ ਗੱਲ ਹੋਣੀ ਚਾਹੀਦੀ ਹੈ ਤੇ ਉਹੀ ਗੱਲ ਅੱਜ ਤੁਹਾਡੇ ਲਈ ਪੇਸ਼ ਕਰ ਰਹੇ ਹਾਂ। ਸੋ ਮੁਕੰਮਲ ਸਮੇਂ ਤੱਕ ਇਸ ਗੱਲਬਾਤ ਦੇ ਨਾਲ ਜੁੜੇ ਰਹੋ। ਵਿਸ਼ੇ ਕਈ ਹੋਰ ਵੀ ਤੁਹਾਡੇ ਲਈ ਪੇਸ਼ ਕੀਤੇ ਜਾਣਗੇ, ਕਈ ਹੋਰ ਵਿਸ਼ਿਆਂ ਉੱਤੇ ਵੀ ਤੁਹਾਨੂੰ ਜਾਣਕਾਰੀ ਦਿੱਤੀ ਜਾਵੇਗੀ।
ਦੇਸ਼ ਨਾਲ ਸੰਬੰਧਿਤ ਕੌਮੀ ਪੱਧਰ ਦੇ ਕੁਝ ਹੋਰ ਮੁੱਦੇ, ਅੰਤਰਰਾਸ਼ਟਰੀ ਮੁੱਦਿਆਂ ਦੀ ਵੀ ਗੱਲ ਕਰਾਂਗੇ। ਇਹਨਾਂ ਸਾਰੇ ਵਿਸ਼ਿਆਂ ਬਾਰੇ ਜਾਣਨ ਲਈ ਅੱਜ ਦੀ ਇਸ ਗੱਲਬਾਤ ਨਾਲ ਸਮੁੱਚੇ ਸਮੇਂ ਦੌਰਾਨ ਇਸੇ ਤਰ੍ਹਾਂ ਜੁੜੇ ਰਹੋ। ਇਸ ਗੱਲਬਾਤ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ, ਹੋਰਨਾਂ ਦੇ ਨਾਲ ਸਾਂਝਾ ਜ਼ਰੂਰ ਕਰਿਓ ਤਾਂ ਕਿ ਇਹਨਾਂ ਵਿਸ਼ਿਆਂ ਬਾਰੇ ਜਾਣਕਾਰੀ ਸਾਰਿਆਂ ਤੱਕ ਪਹੁੰਚ ਸਕੇ। ਤੇ ਆਪਣੇ ਕਮੈਂਟਸ ਵੀ ਜ਼ਰੂਰ ਭੇਜਿਓ, ਦੱਸਿਓ ਕਿ ਤੁਸੀਂ ਇਸ ਵਿਸ਼ੇ ਬਾਰੇ ਕੀ ਸੋਚਦੇ ਹੋ, ਤੁਹਾਡਾ ਇਸ ਬਾਰੇ ਕੀ ਮੰਨਣਾ ਹੈ। ਆਪਣੇ ਵਿਚਾਰ ਤੁਸੀਂ ਫੇਸਬੁੱਕ ਅਤੇ YouTube ਉੱਤੇ ਜਿੱਥੇ ਗੱਲਬਾਤ ਤੁਹਾਡੇ ਤੱਕ ਪਹੁੰਚ ਰਹੀ ਹੈ ਉੱਥੇ ਲਿਖ ਕੇ ਸਾਡੇ ਨਾਲ ਸਾਂਝੇ ਕਰ ਸਕਦੇ ਹੋ। ਸ਼ੁਰੂ ਕਰਦੇ ਹਾਂ ਪ੍ਰੋਗਰਾਮ ਵਿਸ਼ੇਸ਼ ਰਿਪੋਰਟ ਦਾ ਅੱਜ ਦਾ ਇਹ ਤਾਜ਼ਾ ਤਰੀਨ ਅੰਕ THE PUNJAB TALKS channel ਜ਼ਰੀਏ। ਸੋ ਆਪਾਂ ਵੇਖਿਆ ਕਿ ਪਿਛਲੇ ਦਿਨੀ ਦੇਸ਼ ਦੇ ਉੱਘੇ ਨੌਜਵਾਨ ਯੂਟਿਊਬਰ ਰਣਵੀਰ ਇਲਾਹਾਬਾਦੀਆ ਦਾ ਮਾਮਲਾ ਬਹੁਤ ਗੂੰਜਿਆ। ਦਰਅਸਲ ਇਹ ਪੂਰਾ ਘਟਨਾਕ੍ਰਮ ਇਹ ਸੀ ਕਿ ਇੱਕ ਬਹੁਤ ਹੀ ਚਰਚਿਤ ਹਾਸੇ ਮਜ਼ਾਕ ਤੇ ਮਨੋਰੰਜਨ ਵਾਲਾ ਇੱਕ ਪ੍ਰੋਗਰਾਮ ਚੱਲਦਾ ਹੈ, ਇੰਡੀਆਜ਼ ਗੌਟ ਲੈਟੈਂਟ, ਤੇ ਇਸ ਪ੍ਰੋਗਰਾਮ ਦੇ ਵਿੱਚ ਜੱਜ ਵਾਂਗ ਭੂਮਿਕਾ ਵਿੱਚ ਕੁਝ ਨਾਮੀ ਚਿਹਰੇ ਬੈਠੇ ਹੁੰਦੇ ਨੇ, ਕੁਝ ਨੌਜਵਾਨ ਸਟੇਜ ਉੱਤੇ ਆ ਕੇ ਪੇਸ਼ਕਾਰੀਆਂ ਦਿੰਦੇ ਨੇ, ਫਿਰ ਉਹਨਾਂ ਦੇ ਨਾਲ ਸਵਾਲ ਜਵਾਬ ਦਾ ਸਿਲਸਿਲਾ ਵੀ ਚੱਲਦਾ ਹੈ ਤੇ ਅਕਸਰ ਉਹ ਜੋ ਸਵਾਲ ਜਵਾਬ ਕੀਤੇ ਜਾਂਦੇ ਨੇ ਉਹ ਕਾਮੇਡੀ, ਹਲਕੇ ਫੁਲਕੇ ਅੰਦਾਜ਼, ਹੱਸਣ ਹਸਾਉਣ ਵਾਲੇ ਹੁੰਦੇ ਨੇ। ਇਹਦੇ ਵਿੱਚ ਕਈ ਨੌਜਵਾਨ ਸਟੈਂਡ ਅਪ ਕਮੇਡੀਅਨ ਇਹਦੇ ਵਿੱਚ ਹਿੱਸਾ ਲੈਂਦੇ ਨੇ, ਗੱਲਬਾਤ ਕਰਦੇ ਨੇ ਤੇ ਇੱਥੋਂ ਹੀ ਇਹ ਮਾਮਲਾ ਤੂਲ ਫੜ ਗਿਆ, ਕਿਉਂਕਿ ਜਿਸ ਅੰਕ ਵਿੱਚ, ਜਿਸ ਪ੍ਰੋਗਰਾਮ ਵਿੱਚ ਰਣਵੀਰ ਇਲਾਹਾਬਾਦੀਆ ਨੇ ਸ਼ਿਰਕਤ ਕੀਤੀ, ਉਸ ਵੱਲੋਂ ਹਾਸੇ ਹਾਸੇ ਵਿੱਚ ਇੱਕ ਗੱਲ ਅਜਿਹੀ ਕਹਿ ਦਿੱਤੀ ਗਈ ਜਿਹਨੂੰ ਲੈ ਕੇ ਬਵਾਲ ਖੜਾ ਹੋਇਆ, ਬਹੁਤ ਵਿਵਾਦ ਉੱਠਿਆ ਕਿ ਉਸਨੇ ਅਸ਼ਲੀਲ ਦਰਜੇ ਦੀ ਟਿੱਪਣੀ ਕੀਤੀ ਹੈ ਸੋਸ਼ਲ ਮੀਡੀਆ ਦੇ ਮੰਚ ਉੱਤੇ, ਤੇ ਪਰਿਵਾਰਕ ਕਦਰਾਂ ਕੀਮਤਾਂ ਨੂੰ ਲੈ ਕੇ ਵੀ ਗੱਲ ਉੱਠੀ ਕਿ ਉਹਨਾਂ ਦੇ ਖਿਲਾਫ ਜਾਂਦੀ ਹੈ ਇਹ ਟਿੱਪਣੀ, ਜੋ ਨੌਜਵਾਨ ਪੀੜ੍ਹੀ ਦਾ, ਬੱਚਿਆਂ ਦਾ ਇੱਕ ਤਰ੍ਹਾਂ ਦੇ ਨਾਲ ਮਨ ਪ੍ਰਭਾਵਿਤ ਕਰਦੀ ਹੈ, ਉਹਨਾਂ ਦੇ ਮਨ ਮਸਤਕ ਉੱਤੇ ਮਾੜਾ ਅਸਰ ਪਾਉਂਦੀ ਹੈ। ਜਦੋਂ ਮਾਮਲਾ ਭਖਿਆ ਤਾਂ ਰਣਵੀਰ ਇਲਾਹਾਬਾਦੀਆ ਨੇ ਫਿਰ ਮਾਫੀ ਮੰਗ ਲਈ, ਇਸ ਸਮੁੱਚੇ ਘਟਨਾਕ੍ਰਮ ਉੱਤੇ ਮਾਫੀ ਮੰਗੀ, ਪਰ ਮਾਫੀ ਮੰਗਣ ਦੇ ਬਾਵਜੂਦ ਵਿਵਾਦ ਘਟਦਾ ਹੋਇਆ ਵਿਖਾਈ ਨਹੀਂ ਸੀ ਦਿੱਤਾ। ਬਹੁਤ ਸਾਰੇ ਰੋਸ ਪ੍ਰਦਰਸ਼ਨ ਹੋਏ। ਮੁੰਬਈ ਦੇ ਵਿੱਚ ਬਕਾਇਦਾ FIR ਵੀ ਦਰਜ ਹੋਈ। ਇੱਕ ਵਕੀਲ ਵੱਲੋਂ ਪਾਈ ਗਈ ਪਟੀਸ਼ਨ ਉੱਤੇ ਇਸ ਸ਼ੋਅ ਵਿੱਚ ਹਿੱਸਾ ਲੈਣ ਵਾਲੇ ਨੌਜਵਾਨ ਯੂਟਿਊਬਰਾਂ ਤੇ ਕਾਮੇਡੀ ਕਲਾਕਾਰਾਂ ਉੱਪਰ FIR ਦਰਜ ਹੋਈ। ਹੁਣ ਇੱਥੇ ਜਿਹੜੇ ਕਾਮੇਡੀ ਕਲਾਕਾਰਾਂ ਦਾ ਜ਼ਿਕਰ ਹੋ ਰਿਹਾ, ਸੋਸ਼ਲ ਮੀਡੀਆ ਵਾਲੇ ਸਟੈਂਡ ਅਪ ਕਮੇਡੀਅਨ ਨੇ ਤੇ ਉਹਨਾਂ ਦਾ ਨਾਂ ਇਸ ਮਾਮਲੇ ਵਿੱਚ ਆ ਗਿਆ।
ਸਿਆਸੀ ਤੌਰ ਤੇ ਵੀ ਇਸ ਮਾਮਲੇ ਦੀ ਗੂੰਜ ਪਈ। ਰਣਵੀਰ ਇਲਾਹਾਬਾਦੀਆ ਬਾਰੇ ਤੁਹਾਨੂੰ ਦੱਸ ਦਈਏ ਕਿ ਬੜੇ ਚਰਚਿਤ ਯੂਟਿਊਬਰ ਨੇ, ਦੇਸ਼ ਪੱਧਰ ਉੱਤੇ ਨਾਂ ਹੈ, ਅੰਤਰਰਾਸ਼ਟਰੀ ਹਸਤੀਆਂ ਦੇ ਨਾਲ ਵੀ ਪੋਡਕਾਸਟ ਇੰਟਰਵਿਊ ਉਹਨਾਂ ਵੱਲੋਂ ਕੀਤੀਆਂ ਗਈਆਂ ਨੇ, ਕਈ ਇਨਾਮ ਵੀ ਮਿਲੇ ਹੋਏ ਨੇ ਕੌਮੀ ਪੱਧਰ ਦੇ। ਪਰ ਇਸ ਮਾਮਲੇ ਵਿੱਚ ਆਉਣ ਤੋਂ ਬਾਅਦ ਰਣਵੀਰ ਇਲਾਹਾਬਾਦੀਆ ਦੇ ਨਾਂ ਨੂੰ ਵੀ ਇੱਕ ਤਰੀਕੇ ਨਾਲ ਇੱਕ ਸਾਖ ਨੂੰ ਧੱਕਾ ਜ਼ਰੂਰ ਲੱਗਾ। ਹੁਣ ਨਾਲ ਦੀ ਨਾਲ ਸਵਾਲ ਇਹ ਵੀ ਪੈਦਾ ਹੁੰਦਾ ਹੈ ਕਿ ਇਹ ਜੋ ਰੋਸਟਿੰਗ ਵਾਲੇ ਸ਼ੋਅ ਜਾਂ ਹਾਸੇ ਮਜ਼ਾਕ ਵਾਲੇ ਜਾਂ ਤਿੱਖੇ ਅੰਦਾਜ਼ ਵਿੱਚ ਇਸ ਤਰੀਕੇ ਨਾਲ ਪੇਸ਼ਕਾਰੀ ਵਾਲੇ ਸ਼ੋਅ ਜੋ ਚੱਲ ਰਹੇ ਨੇ, ਇਹਨਾਂ ਦਾ ਕਿਹੋ ਜਿਹਾ ਅਸਰ ਪੈ ਰਿਹਾ ਹੈ ਨੌਜਵਾਨ ਪੀੜ੍ਹੀ ਉੱਪਰ? ਕੀ ਇਹਨਾਂ ਦਾ ਕੋਈ ਨਾ ਪੱਖੀ ਅਸਰ ਤਾਂ ਨਹੀਂ ਪੈ ਰਿਹਾ? ਇਹ ਵੀ ਇੱਕ ਬਹੁਤ ਵੱਡਾ ਸੋਚਣ ਵਾਲਾ ਵਿਸ਼ਾ ਹੈ। ਰੋਸਟਿੰਗ ਤੋਂ ਭਾਵ ਜੋ ਹੁਣ ਇਸ ਵੇਲੇ ਚੱਲ ਰਿਹਾ ਹੈ ਉਹ ਹੈ ਕਿ ਜਿਹਨੂੰ ਪੰਜਾਬੀ 'ਚ ਕਹਿੰਦੇ ਤਵਾ ਲਾਉਣਾ, ਕਿਸੇ ਦਾ ਮਜ਼ਾਕ ਉਡਾਉਣਾ ਜਾਂ ਕਿਸੇ ਦੀ ਦਿੱਖ ਨੂੰ ਲੈ ਕੇ ਜਾਂ ਉਸ ਦੇ ਸੁਭਾਅ ਨੂੰ ਲੈ ਕੇ, ਉਸ ਦੀਆਂ ਆਦਤਾਂ, ਉਸ ਦੇ ਨਿੱਜੀ ਜੀਵਨ ਬਾਰੇ ਵੀ ਟਿੱਪਣੀਆਂ ਹੋ ਜਾਂਦੀਆਂ ਨੇ ਰੋਸਟਿੰਗ ਦੇ ਤਹਿਤ। ਭਾਵ ਕਿ ਇੱਕ ਵਿਅਕਤੀ ਜਿਹਦੇ ਬਾਰੇ ਗੱਲ ਹੋ ਰਹੀ ਹੈ, ਉਹ ਉਸ ਦੇ ਨਾਲ ਸੰਬੰਧਿਤ ਕਿਸੇ ਵੀ ਪਹਿਲੂ ਤੋਂ, ਭਾਵੇਂ ਉਹ ਕਿੰਨਾ ਵੀ ਨਿੱਜੀ ਕਿਉਂ ਨਾ ਹੋਵੇ, ਉਸ ਉੱਪਰ ਟਿੱਪਣੀ ਕੀਤੀ ਜਾਂਦੀ ਹੈ। ਇਹਨੂੰ ਰੋਸਟਿੰਗ ਦੇ ਦਾਇਰੇ ਵਿੱਚ ਲਿਆ ਜਾਂਦਾ ਹੈ ਤੇ ਇਹ ਰੋਸਟਿੰਗ ਇਸੇ ਕਰਕੇ ਕਈ ਵਾਰੀ ਹੱਦਾਂ ਬੰਨੇ ਟੱਪ ਜਾਂਦੀ ਹੈ, ਕਈ ਵਾਰੀ ਇਹ ਮਰਿਆਦਾ ਦੀ ਉਲੰਘਣਾ ਕਰਦੀ ਹੋਈ ਵੀ ਨਜ਼ਰ ਆਉਂਦੀ ਹੈ। ਪਰ ਪਿਛਲੇ ਸਾਲਾਂ ਦੌਰਾਨ ਕਾਮੇਡੀ ਇਸ ਦੌਰ ਵਿੱਚ ਪਹੁੰਚ ਗਈ ਲੱਗਦੀ ਹੈ। ਪਹਿਲਾਂ ਕਾਮੇਡੀ ਕਿਹੋ ਜਿਹੀ ਹੁੰਦੀ ਸੀ, ਉਸ ਬਾਰੇ ਆਪਾਂ ਥੋੜ੍ਹਾ ਅੱਗੇ ਜਾ ਕੇ ਗੱਲ ਕਰਾਂਗੇ, ਪਰ ਇਸ ਵੇਲੇ ਕਾਮੇਡੀ ਦਾ ਇਹੀ ਦੌਰ ਚੱਲ ਰਿਹਾ ਹੈ। ਬਹੁਤ ਸਾਰੇ ਨੌਜਵਾਨ ਇਸ ਖੇਤਰ ਵਿੱਚ ਆਏ ਨੇ ਤੇ ਸੋਸ਼ਲ ਮੀਡੀਆ ਜ਼ਰੀਏ ਪੇਸ਼ਕਾਰੀਆਂ ਦਿੰਦੇ ਨੇ। ਕਿਸੇ ਵੀ ਵਿਸ਼ੇ ਨੂੰ ਲੈ ਲਿਆ ਜਾਂਦਾ ਤੇ ਉਹਦੇ ਵਿੱਚ ਕਈ ਵਾਰੀ ਗਾਲੀ ਗਲੋਚ ਜਾਂ ਸਲੈਂਗ ਭਾਸ਼ਾ ਜਿਹੜੀ ਆਪਾਂ ਸੋਸ਼ਲ ਮੀਡੀਆ ਉੱਤੇ ਵੀ ਜਿਹਦਾ ਕਈ ਵਾਰੀ ਜ਼ਿਕਰ ਸੁਣ ਚੁੱਕੇ ਹਾਂ, ਉਸ ਦੀ ਵੀ ਵਰਤੋਂ ਹੁੰਦੀ ਹੈ। ਭਾਸ਼ਾ ਦੀ ਮਰਿਆਦਾ ਦਾ ਵੀ ਆਮ ਤੌਰ 'ਤੇ ਖਿਆਲ ਨਹੀਂ ਰੱਖਿਆ ਜਾਂਦਾ, ਗਾਲੀ ਗਲੋਚ ਵਾਲੀ ਭਾਸ਼ਾ ਵੀ ਕਈ ਵਾਰੀ ਵਰਤ ਲਈ ਜਾਂਦੀ ਹੈ ਤੇ ਲੋਕੀ ਠਹਾਕੇ ਮਾਰ-ਮਾਰ ਹੱਸਦੇ ਨੇ। ਤੇ ਇਹਦੇ ਵਿੱਚ ਇਹ ਵੀ ਦੱਸਣ ਦੀ ਲੋੜ ਨਹੀਂ ਕਿ ਇਸ ਤਰੀਕਿਆਂ ਦੀਆਂ ਜੋ ਪੇਸ਼ਕਾਰੀਆਂ ਚੱਲ ਰਹੀਆਂ ਨੇ, ਇਹਨਾਂ ਦਾ ਜੋ ਦਰਸ਼ਕ ਵਰਗ ਆ ਉਹਦੇ ਵਿੱਚ ਵੀ ਨੌਜਵਾਨ ਪੀੜ੍ਹੀ ਅਤੇ ਨੌਜਵਾਨ ਵਰਗ ਹੀ ਜ਼ਿਆਦਾ ਨਜ਼ਰ ਆਉਂਦਾ ਹੈ। ਸੋ ਥੋੜ੍ਹੇ ਸਮੇਂ ਦੌਰਾਨ ਇਸ ਰੋਸਟਿੰਗ ਤੇ ਤਿੱਖੀ ਕਾਮੇਡੀ ਵਾਲੀ ਇਹ ਜੋ ਨਵੀਂ ਇੱਕ ਸ਼ੈਲੀ ਨਿਕਲ ਆਈ ਹੈ, ਇਸ ਨੇ ਨੌਜਵਾਨ ਵਰਗ ਵਿੱਚ ਖਾਸ ਮਕਬੂਲੀਅਤ ਹਾਸਲ ਕੀਤੀ ਹੈ, ਇਹਦੇ 'ਚ ਕੋਈ ਦੋ ਰਾਏ ਨਹੀਂ। ਪਰ ਕਈ ਵਾਰੀ ਇਹ ਮਰਿਆਦਾ ਤੇ ਹੱਦਾਂ ਬੰਨੇ ਟੱਪਦੀ ਹੋਈ ਵੀ ਨਜ਼ਰ ਆਉਂਦੀ ਹੈ ਤੇ ਇੱਥੇ ਹੀ ਫਿਰ ਸਮਾਜ ਇਸ ਤੋਂ ਦਿੱਕਤ ਵੀ ਮਹਿਸੂਸ ਕਰਨ ਲੱਗਦਾ ਹੈ, ਜਿਵੇਂ ਕਿ ਇਸ ਵੇਲੇ ਇਸ ਤਾਜ਼ਾ ਮਾਮਲੇ ਦੇ ਸਾਹਮਣੇ ਆਉਣ ਤੋਂ ਬਾਅਦ ਹੋਇਆ।
ਵਿਰੋਧ ਪ੍ਰਦਰਸ਼ਨ ਹੋਏ ਨੇ, ਵੱਡੇ ਪੱਧਰ ਉੱਤੇ ਆਲੋਚਨਾ ਵੀ ਹੋਈ ਹੈ ਤੇ ਇੰਨੇ ਵੱਡੇ ਪੱਧਰ ਉੱਤੇ ਰੌਲਾ ਪੈਣ ਤੋਂ ਬਾਅਦ ਫਿਰ ਨੌਜਵਾਨ ਯੂਟਿਊਬਰਾਂ ਵਿੱਚੋਂ ਕਈਆਂ ਨੂੰ ਖੇਦ ਦਾ ਪ੍ਰਗਟਾਵਾ ਕਰਨਾ ਪਿਆ, ਮਾਫੀ ਮੰਗਣੀ ਪਈ। ਪਰ ਸਵਾਲ ਫਿਰ ਉਹੀ ਉੱਠਦਾ ਕਿ ਇਹਦੇ ਵਿੱਚ ਜ਼ਿੰਮੇਵਾਰੀ ਵਾਲਾ ਅਕਸ ਕਿੰਨਾ ਕੁ ਆ, ਜ਼ਿੰਮੇਵਾਰੀ ਵਾਲਾ ਕੋਈ ਅੰਸ਼ ਹੈ ਜਾਂ ਇਹਦੇ ਵਿੱਚ ਸਭ ਕੁਝ ਖੁੱਲ੍ਹਾ ਡੁੱਲ੍ਹਾ ਹੈ ਕਿ ਜੋ ਮੂੰਹ 'ਚ ਆਓ ਉਹ ਕਹਿ ਦਿਓ। ਇਸ ਵੇਲੇ ਇੱਦਾਂ ਹੀ ਲੱਗਦਾ ਕਿ ਇਹੋ ਜਿਹੇ ਪ੍ਰੋਗਰਾਮਾਂ ਵਿੱਚ ਜੋ ਵੀ ਮਨ 'ਚ ਆਇਆ, ਜੋ ਵੀ ਮੂੰਹ 'ਚ ਆਇਆ, ਉਹ ਕਹਿ ਦਿੱਤਾ ਜਾਂਦਾ ਹੈ, ਕੋਈ ਪਰਵਾਹ ਨਹੀਂ ਕੀਤੀ ਜਾਂਦੀ। ਸੋ ਬੇਪਰਵਾਹੀ ਨਾਲ ਜਿੱਥੇ ਵੀ ਕੋਈ ਚੀਜ਼ ਬਣੇਗੀ ਜਾਂ ਚੱਲੇਗੀ, ਉਹਦੇ ਵਿੱਚ ਇਸ ਕਿਸਮ ਦੀ ਕੋਈ ਗੜਬੜ ਹੋਣ ਦੀ ਸੰਭਾਵਨਾ ਹਮੇਸ਼ਾ ਰਹਿੰਦੀ ਹੈ ਤੇ ਇਸ ਮਾਮਲੇ ਵਿੱਚ ਠੀਕ ਇੱਦਾਂ ਹੀ ਹੋਇਆ। ਪਰ ਹੁਣ ਜ਼ਮਾਨਾ ਇਹੋ ਜਿਹਾ ਚੱਲ ਰਿਹਾ ਕਿ ਇਹੀ ਨਵੇਂ ਦੌਰ ਦੀ ਕਾਮੇਡੀ ਬਣਦੀ ਜਾ ਰਹੀ ਹੈ। ਪਹਿਲਾਂ ਵਾਂਗ ਜਿਵੇਂ ਸਟੈਂਡ ਅਪ ਕਾਮੇਡੀ ਹੋਇਆ ਕਰਦੀ ਸੀ, ਕਹਿਣ ਨੂੰ ਤਾਂ ਹੁਣ ਵੀ ਇਹ ਲੋਕ ਸਟੈਂਡ ਅਪ ਕਾਮੇਡੀ ਹੀ ਕਰਦੇ ਨੇ। ਸਟੈਂਡ ਅਪ ਭਾਵ ਕਿ ਇੱਕ ਜਣਾ ਸਟੇਜ ਉੱਤੇ ਖੜ੍ਹ ਕੇ ਮਾਈਕ ਜ਼ਰੀਏ ਚੁਟਕਲੇ ਸੁਣਾ ਰਿਹਾ ਜਾਂ ਹਾਸੇ ਵਾਲੀਆਂ ਗੱਲਾਂ ਕਰ ਰਿਹਾ ਹੈ ਜਾਂ ਵਿਅੰਗ, ਤਾਅਨੇ, ਤੰਜ਼ ਕੱਸ ਰਿਹਾ ਹੈ, ਜਿਹਦੇ ਵਿੱਚੋਂ ਮੁੱਖ ਮਕਸਦ ਆ ਕਿ ਹਾਸਾ ਪੈਦਾ ਕਰਨਾ ਜਾਂ ਹਸਾਉਣਾ ਲੋਕਾਂ ਨੂੰ। ਪਿਛਲੇ ਸਮੇਂ ਦੌਰਾਨ ਆਪਾਂ ਵੇਖਦੇ ਰਹੇ ਕਿ ਸਾਫ਼ ਸੁਥਰੀ ਕਾਮੇਡੀ ਹੁੰਦੀ ਸੀ। ਲੰਮੇ ਸਮੇਂ ਤੋਂ ਆਪਾਂ ਫਿਲਮਾਂ ਵਿੱਚ ਕਾਮੇਡੀ ਵੇਖਦੇ ਆਏ ਹਾਂ। ਜੌਨੀ ਵਾਕਰ ਦੀ ਕਾਮੇਡੀ, ਵਿਸ਼ਵ ਪੱਧਰ ਉੱਤੇ ਵੇਖੀਏ ਤਾਂ ਚਾਰਲੀ ਚੈਪਲਿਨ ਦੀ ਕਾਮੇਡੀ, ਬਿਨਾਂ ਕੁਝ ਕਿਹਾਂ ਲੋਕਾਂ ਨੂੰ ਹਸਾਉਣ ਦੀ ਕਲਾ। ਜਸਪਾਲ ਭੱਟੀ ਦਾ ਨਾਂ ਸਾਰੇ ਜਾਣਦੇ ਨੇ, ਜਿਨ੍ਹਾਂ ਨੇ ਕਾਮੇਡੀ ਇਸ ਤਰ੍ਹਾਂ ਦੀ ਕੀਤੀ ਕਿ ਜੋ ਆਲੇ ਦੁਆਲੇ ਨਾਕਸ ਪ੍ਰਬੰਧ ਨਜ਼ਰ ਆਉਂਦੇ ਸੀ, ਸਮਾਜ ਵਿੱਚ ਜੋ ਕੁਰੀਤੀਆਂ ਨਜ਼ਰ ਆਉਂਦੀਆਂ ਸੀ, ਉਹਨਾਂ ਉੱਪਰ ਵਿਅੰਗ ਕੀਤਾ ਜਾਂਦਾ ਸੀ। ਜਸਪਾਲ ਭੱਟੀ ਦਾ ਫਲੌਪ ਸ਼ੋਅ ਕਿੰਨਾ ਚਰਚਿਤ ਹੋਇਆ ਸੀ, ਜਿਹਦਾ ਨਾਂ ਹੀ ਫਲੌਪ ਸ਼ੋਅ ਸੀ, ਆਪਣੇ ਆਪ ਵਿੱਚ ਹਾਸਾ ਪੈਦਾ ਕਰਦਾ ਸੀ। ਪਰ ਉਹ ਪਰਿਵਾਰਕ ਸ਼ੋਅ ਜਿਹਨੂੰ ਸਾਰੇ ਪਰਿਵਾਰ ਮਿਲ ਕੇ ਬੈਠ ਕੇ ਵੇਖਿਆ ਕਰਦੇ ਸਨ ਤੇ ਬੜੀ ਮਕਬੂਲ ਕਿਸੇ ਵੇਲੇ ਇਹ ਲੜੀ ਹੁੰਦੀ ਸੀ ਉਹਨਾਂ ਦੀ। ਉਹੋ ਜਿਹੀ ਕਾਮੇਡੀ ਹੁਣ ਨਜ਼ਰ ਨਹੀਂ ਆਉਂਦੀ। ਸਾਫ਼ ਸੁਥਰੀ, ਸਮਾਜ ਨੂੰ ਸੰਦੇਸ਼ ਦੇਣ ਵਾਲੀ, ਹਸਾਵੇ ਵੀ ਤੇ ਸੰਦੇਸ਼ ਵੀ ਦੇਵੇ, ਇਹ ਚੀਜ਼ ਹੁਣ ਨਜ਼ਰ ਨਹੀਂ ਆਉਂਦੀ। ਹੁਣ ਸਿਰਫ ਅਤੇ ਸਿਰਫ ਮਕਸਦ ਕੀ ਹੈ? ਵੱਧ ਤੋਂ ਵੱਧ ਹਾਸਾ ਪੈਦਾ ਕੀਤਾ ਜਾਵੇ ਕਿਸੇ ਵੀ ਤਰ੍ਹਾਂ, ਕਿਸੇ ਵੀ ਤਰੀਕੇ ਨਾਲ, ਤੇ ਉਹਦੇ ਵਿੱਚੋਂ ਵਿਊਜ਼ ਵੀ ਆਉਣ, ਚਰਚਾ ਵੀ ਮਿਲੇ, trending ਵੀ ਹੋਵੇ। ਸੋ ਕਾਮੇਡੀ ਇਸ ਤਰੀਕੇ ਨਾਲ ਇਹ ਦੌਰ ਤਬਦੀਲ ਕਰਕੇ ਹੁਣ ਇਸ ਨਵੇਂ ਦੌਰ 'ਚ ਪਹੁੰਚ ਗਈ ਹੈ, ਜੋ ਬਹੁਤ ਸਾਰੇ ਵਿਵਾਦ ਵੀ ਖੜ੍ਹੇ ਕਰਨ ਲੱਗ ਪਈ ਹੈ। ਇਹੀ ਕਾਰਨ ਹੈ ਕਿ ਇਹੋ ਜਿਹੇ ਰੋਸਟ ਸ਼ੋਅ ਅਤੇ ਕਾਮੇਡੀ ਸ਼ੋਜ਼ ਜਾਂ ਸੋਸ਼ਲ ਮੀਡੀਆ, ਆਨਲਾਈਨ ਮੀਡੀਆ ਜ਼ਰੀਏ ਚੱਲਣ ਵਾਲੇ ਕਾਮੇਡੀ ਦੇ ਪ੍ਰੋਗਰਾਮ ਅਕਸਰ ਕਿਸੇ ਨਾ ਕਿਸੇ ਵਿਵਾਦ ਵਿੱਚ ਘਿਰੇ ਹੀ ਰਹਿੰਦੇ ਨੇ।
ਇਸ ਕਰਕੇ ਇਹਨਾਂ ਵੱਲ ਖਾਸ ਧਿਆਨ ਲੋਕਾਂ ਦਾ ਪੈ ਰਿਹਾ ਹੈ ਤੇ ਧਿਆਨ ਪੈਂਦਾ ਹੀ ਰਹਿਣ ਦੀ ਸੰਭਾਵਨਾ ਹੈ, ਕਿਉਂਕਿ ਇਹ ਨਵੇਂ ਦੌਰ ਦੀ ਕਾਮੇਡੀ ਹੁਣ ਉੱਭਰ ਕੇ ਸਾਹਮਣੇ ਆ ਰਹੀ ਹੈ। ਸੋ ਵਿਵਾਦਾਂ ਤੋਂ ਬਚਣ ਦੀ ਲੋੜ ਜ਼ਰੂਰ ਹੈ। ਗੱਲ ਹੋ ਰਹੀ ਸੀ ਕਾਮੇਡੀ ਦੇ ਪ੍ਰੋਗਰਾਮਾਂ ਦੀ ਤੇ ਕਾਮੇਡੀ ਕਲਾ ਦੇ ਬਦਲਦੇ ਰੁਝਾਨ ਅਤੇ ਨਵੇਂ ਦੌਰ ਦੀ। ਹੁਣ ਹੱਸਣਾ ਹਸਾਉਣਾ ਤੇ ਮਨੋਰੰਜਨ ਦੀ ਚਾਹਤ ਰੱਖਣਾ ਹਰੇਕ ਮਨੁੱਖ ਦੇ ਮਨ ਵਿੱਚ ਆਉਂਦਾ ਇੱਕ ਸੁਭਾਵਿਕ ਖਿਆਲ ਹੈ। ਹੁਣ ਆਪਾਂ ਵੇਖਿਆ ਕਿ ਇਹ ਜੋ ਕਾਮੇਡੀ ਸ਼ੋਅ ਨੇ ਕਿਵੇਂ ਵਿਵਾਦਾਂ ਦਾ ਕਾਰਨ ਬਣ ਰਹੇ ਨੇ। ਮੌਜੂਦਾ ਸਮੇਂ ਜਿਸ ਤਰ੍ਹਾਂ ਦੀ ਕਾਮੇਡੀ ਹੋ ਰਹੀ ਹੈ, ਦੂਹਰੇ ਅਰਥਾਂ ਵਾਲੀ, ਡਬਲ ਮੀਨਿੰਗ ਗੱਲਾਂ ਵਾਲੀ, ਅਸ਼ਲੀਲਤਾ ਦੇ ਬੰਨੇ ਵੱਧਦੀ ਕਾਮੇਡੀ ਅਤੇ ਹੱਸਣ ਹਸਾਉਣ ਦੀ ਕਲਾ, ਜਿਹਦੇ ਵਿੱਚ ਕੋਈ ਮਰਿਆਦਾ ਜਾਂ ਕੋਈ ਹੱਦ ਨਹੀਂ ਰੱਖੀ ਜਾਂਦੀ, ਫਿਰ ਵੀ ਇਹ ਚਰਚਿਤ ਹੋ ਰਹੀ ਹੈ। ਇਹ ਵੀ ਇੱਕ ਸੋਚਣ ਵਾਲਾ ਪਹਿਲੂ ਹੈ। ਇਸ ਦੇ ਚਰਚਿਤ ਹੋਣ ਦਾ ਪ੍ਰਮੁੱਖ ਤੌਰ ਤੇ ਇਹੀ ਕਾਰਨ ਨਜ਼ਰ ਆਉਂਦਾ ਹੈ ਕਿ ਮਨੁੱਖ ਮਨੋਰੰਜਨ ਦਾ ਚਾਹਵਾਨ ਹੈ, ਮਨੋਰੰਜਨ ਭਾਲਦਾ ਹੈ। ਮਨੁੱਖ ਦੀ ਇੱਛਾ ਹੈ ਕਿ ਇਸ ਭੱਜ ਦੌੜ ਵਾਲੀ, ਤਣਾਅ ਵਾਲੀ ਜ਼ਿੰਦਗੀ ਵਿੱਚ ਉਸ ਨੂੰ ਹਾਸਾ ਮਿਲੇ, ਹੱਸਣ ਦਾ ਮੌਕਾ ਮਿਲੇ, ਕੋਈ ਹਸਾਉਣ ਵਾਲਾ ਆਵੇ। ਤੇ ਹੁਣ ਜ਼ਮਾਨਾ ਹੈ ਸੋਸ਼ਲ ਮੀਡੀਆ ਦਾ। ਆਪਣੇ ਫੋਨ ਜ਼ਰੀਏ ਬੈਠੇ ਬੈਠਿਆਂ ਜਾਂ ਬਿਸਤਰ ਉੱਤੇ ਲੇਟੇ ਤੁਹਾਡਾ ਮਨੋਰੰਜਨ ਹੁੰਦਾ ਰਹੇ, ਸਿਰਫ ਇੱਕ ਫੋਨ ਦਾ ਕੋਈ ਪੰਨਾ ਜਾਂ ਔਨਲਾਈਨ ਕੋਈ ਪੇਜ ਖੋਲ੍ਹਣ ਦੇ ਨਾਲ ਹੀ। ਤੇ ਇਸੇ ਹੀ ਇੱਛਾ ਨੂੰ ਪੂਰਾ ਕਰਦੇ ਨੇ ਇਹ ਸੋਸ਼ਲ ਮੀਡੀਆ ਵਾਲੇ ਪ੍ਰੋਗਰਾਮ ਜਾਂ ਪਲੇਟਫਾਰਮ, ਜਿੱਥੇ ਇਹ ਰੋਸਟਿੰਗ ਸ਼ੋਅ ਚੱਲਦੀ ਹੈ। ਵੈਸੇ ਵੀ ਮਨੁੱਖ ਦੀ ਇੱਕ ਪ੍ਰਵਿਰਤੀ ਹੈ ਕਿ ਉਹ ਕਿਸੇ ਦਾ ਤਵਾ ਲੱਗਦਾ ਵੇਖਣਾ, ਸੁਣਨਾ ਪਸੰਦ ਕਰਦਾ। ਇਹੋ ਜਿਹੀ ਚੀਜ਼ ਆਪਾਂ ਸਮਾਜ ਵਿੱਚ ਵੀ ਵੇਖਦੇ ਰਹੇ ਹਾਂ। ਚੁਗਲੀਆਂ ਕਰਨਾ, ਕਿਸੇ ਤੀਜੇ ਬੰਦੇ ਬਾਰੇ ਗੱਲਾਂ ਕਰਨਾ, ਉਹਦਾ ਮਜ਼ਾਕ ਉਡਾਉਣਾ, ਇਹ ਇੱਕ ਸਧਾਰਨ ਜਿਹੀ ਗੱਲ ਹੈ ਸਮਾਜ ਵਿੱਚ। ਸੋ ਇਹੀ ਚੀਜ਼ ਰੋਸਟਿੰਗ ਦੇ ਰੂਪ ਵਿੱਚ ਉੱਭਰ ਕੇ ਸਾਹਮਣੇ ਆ ਗਈ। ਰੋਸਟਿੰਗ ਦੇ ਵਿੱਚੋਂ ਜਿਹਨੂੰ ਨਿਸ਼ਾਨਾ ਬਣਾਇਆ ਜਾਂਦਾ, ਉਹ ਆਮ ਤੌਰ ਤੇ ਮਸ਼ਹੂਰ, ਨਾਮੀ, ਚਰਚਿਤ ਹਸਤੀਆਂ ਹੁੰਦੀਆਂ ਨੇ, ਤੇ ਇਸੇ ਕਰਕੇ ਰੋਸਟਿੰਗ ਵਾਲਾ ਇਹ ਪਹਿਲੂ ਵੀ ਸੁਰਖੀਆਂ ਵਿੱਚ ਆ ਗਿਆ, ਇਹਦੀ ਚਰਚਾ ਵੱਧ ਗਈ, ਮਕਬੂਲੀਅਤ ਵੱਧ ਗਈ ਹੈ। ਇਹੀ ਕਾਰਨ ਹੈ ਕਿ ਇਹ ਜੋ ਰੋਸਟਿੰਗ ਵਾਲਾ ਪਹਿਲੂ ਹੈ, ਇਹ ਲਗਾਤਾਰ ਸੁਰਖੀਆਂ ਵਿੱਚ ਆਇਆ ਤੇ ਆਉਂਦਾ ਆਉਂਦਾ ਬੇਹੱਦ ਮਕਬੂਲ ਹੁੰਦਾ ਗਿਆ, ਤੇ ਹੁਣ ਤਾਂ ਇਸ ਦੀ ਮਕਬੂਲੀਅਤ ਨੇ ਨਵੇਂ ਰਿਕਾਰਡ ਬਣਾ ਦਿੱਤੇ ਨੇ। ਪਰ ਨਾਲ ਹੀ ਕਈ ਤਰ੍ਹਾਂ ਦੇ ਵਿਵਾਦ ਵੀ ਲੈ ਕੇ ਆਉਂਦਾ। ਆਪਾਂ ਜ਼ਿਕਰ ਕੀਤਾ ਕਿ ਕਾਮੇਡੀ ਦੀ ਕਲਾ ਕਿਵੇਂ ਦਹਾਕੇ ਦਰ ਦਹਾਕੇ ਅੱਗੇ ਵੱਧਦੀ ਹੋਈ ਹੁਣ ਇੱਕ ਨਵੇਂ ਦੌਰ 'ਚ ਪਹੁੰਚ ਚੁੱਕੀ ਹੈ।
ਫਿਲਮਾਂ ਵਿੱਚ ਕਾਮੇਡੀ ਆਪਾਂ ਵੇਖੀ ਹੈ, ਕਈ ਵਾਰੀ ਉਹਦੀ ਵੀ ਆਲੋਚਨਾ ਹੁੰਦੀ ਰਹੀ ਹੈ। ਕਈ ਵਾਰੀ ਕਾਮੇਡੀ ਦੇ ਨਾਂ ਉੱਤੇ ਓਵਰ ਐਕਟਿੰਗ, ਲੋੜ ਤੋਂ ਜ਼ਿਆਦਾ ਨਾਟਕੀ ਪ੍ਰਭਾਵ ਦੇਣ ਦੀ ਵੀ ਕੋਸ਼ਿਸ਼ ਹੁੰਦੀ ਰਹੀ। ਇਲਜ਼ਾਮ ਇਹ ਵੀ ਲੱਗਦੇ ਨੇ ਕਿ ਗੁਆਂਢੀ ਦੇਸ਼ ਪਾਕਿਸਤਾਨ ਦੇ ਡਰਾਮਿਆਂ ਵਿੱਚੋਂ ਬਹੁਤ ਸਾਰੇ ਕਲਾਕਾਰ ਉੱਥੋਂ ਗੱਲਾਂ ਸੁਣ ਕੇ ਆਪਣੇ ਅੰਦਾਜ਼ ਵਿੱਚ ਪੇਸ਼ ਕਰਦੇ ਰਹੇ ਨੇ। ਹੁਣ ਸੋਸ਼ਲ ਮੀਡੀਆ ਦੇ ਇਸ ਜ਼ਮਾਨੇ ਵਿੱਚ ਬਹੁਤ ਸੌਖਾ ਹੋ ਗਿਆ ਕਿਸੇ ਲਈ ਵੀ ਪੇਸ਼ਕਾਰੀ ਦੇਣਾ ਜਾਂ ਆਪਣੀ ਕਲਾ ਨੂੰ ਪੇਸ਼ ਕਰਨਾ। ਸੋ ਅਜਿਹੇ ਵਿੱਚ ਸੂਝਵਾਨ ਕਾਮੇਡੀ ਕਲਾਕਾਰ ਜਾਂ ਹੱਸਣ ਹਸਾਉਣ ਦੀ ਕਲਾ ਰੱਖਣ ਵਾਲੇ ਬਹੁਤ ਘੱਟ ਸਾਹਮਣੇ ਆ ਰਹੇ ਨੇ ਤੇ ਜ਼ਿਆਦਾਤਰ ਇਹੋ ਜਿਹੇ ਵੀ ਇਹਦੇ ਵਿੱਚ ਸ਼ਖਸ ਆ ਗਏ ਨੇ ਜੋ ਕਿਸੇ ਵੀ ਢੰਗ ਤਰੀਕੇ ਨਾਲ ਚਰਚਾ ਜਾਂ ਮਕਬੂਲੀਅਤ ਹਾਸਲ ਕਰਨ ਲਈ ਮੋਹਰੇ ਰਹਿੰਦੇ ਨੇ। ਤੇ ਇਹ ਗੱਲ ਸਿਰਫ ਕਾਮੇਡੀ ਉੱਤੇ ਹੀ ਲਾਗੂ ਨਹੀਂ ਹੁੰਦੀ, ਹੋਰ ਕਿਸੇ ਵੀ ਕਲਾ ਜਾਂ ਕਿਸੇ ਵੀ ਤਰੀਕੇ ਨਾਲ ਸੋਸ਼ਲ ਮੀਡੀਆ ਜ਼ਰੀਏ ਰਾਤੋਂ ਰਾਤ ਮਸ਼ਹੂਰ ਹੋਣ ਜਾਂ ਚਰਚਾ ਹਾਸਲ ਕਰਨ ਦੇ ਚਾਹਵਾਨ ਲੋਕਾਂ ਦੀ ਫਹਿਰਿਸਤ ਬਹੁਤ ਲੰਮੀ ਹੈ। ਇਹ ਇੱਕ ਮਾਧਿਅਮ ਬਣਦਾ ਗਿਆ ਹੈ ਸ਼ੋਹਰਤ ਹਾਸਲ ਕਰਨ ਦਾ ਤੇ ਇਹੀ ਇਸ ਵੇਲੇ ਇੱਕ ਵੱਡਾ ਨੁਕਤਾ ਵੀ ਉੱਭਰ ਕੇ ਸਾਹਮਣੇ ਆਉਂਦਾ ਹੈ। ਸੋ ਭਾਵੇਂ ਪੋਡਕਾਸਟ ਹੋਣ ਜਾਂ ਵਲੌਗਰ ਹੋਣ ਜਾਂ ਰੋਸਟਿੰਗ ਕਰਨ ਵਾਲੇ ਹੋਣ, ਕਈ ਲੋਕੀ ਰੋਸਟਿੰਗ ਬਹੁਤ ਚੰਗੇ ਅੰਦਾਜ਼ 'ਚ ਵੀ ਕਰਦੇ ਆ, ਸਿਰਫ ਅਤੇ ਸਿਰਫ ਉੱਥੇ ਵਿਅੰਗ ਕਰਦੇ ਨੇ ਜਿੱਥੇ ਵਾਕਈ ਕਰਨਾ ਬਣਦਾ ਹੈ। ਕੋਈ ਗਲਤ ਚੀਜ਼ ਹੋ ਰਹੀ ਵੇਖਦੇ ਨੇ, ਉਹਦਾ ਰੋਸਟ ਕਰਦੇ ਨੇ, ਉਹ ਚੀਜ਼ ਰੋਸਟਿੰਗ ਦੀ ਸਹੀ ਵੀ ਕਹੀ ਜਾ ਸਕਦੀ ਹੈ। ਪਰ ਜਿੱਥੇ ਰੋਸਟਿੰਗ ਮਾੜਾ ਪ੍ਰਭਾਵ ਪਾਉਣ ਲੱਗੇ ਜਾਂ ਨੌਜਵਾਨਾਂ ਦੇ ਮਨਾਂ ਉੱਤੇ ਗਲਤ ਕੋਈ ਪ੍ਰਭਾਵ ਛੱਡੇ, ਉਸ ਬੰਨੇ ਵੀ ਗੱਲ ਕਰਨੀ ਬਣਦੀ ਹੈ। ਤੇ ਜੋ ਕੌਮੀ ਮੀਡੀਆ ਉੱਤੇ ਭਾਰਤ ਦੇ ਬਹੁਤ ਸਾਰੇ ਚਰਚਿਤ ਯੂਟਿਊਬਰ ਸੋਸ਼ਲ ਮੀਡੀਆ ਜ਼ਰੀਏ ਕਾਮੇਡੀ ਜਿਸ ਤਰ੍ਹਾਂ ਦੀ ਪੇਸ਼ ਕਰ ਰਹੇ ਨੇ ਤੇਜ਼ ਤਰਾਰ ਅੰਦਾਜ਼ ਵਿੱਚ, ਉਹ ਕਈ ਵਾਰੀ ਇਸ ਬੰਨੇ ਹੱਦਾਂ ਬੰਨੇ ਟੱਪਦੀ ਨਜ਼ਰ ਆਉਂਦੀ ਹੈ। ਗੱਲ ਜੇਕਰ ਪੰਜਾਬੀ ਮੀਡੀਆ ਦੀ ਕਰੀਏ ਤਾਂ ਇੱਥੇ ਰੋਸਟਿੰਗ ਬਹੁਤ ਘੱਟ ਚੱਲਦੀ ਹੈ, ਇੰਨੀ ਜ਼ਿਆਦਾ ਨਹੀਂ ਹੈ। ਹਾਲਾਂਕਿ ਪੰਜਾਬ ਵਿੱਚ ਜਿਹੜੇ ਰੋਸਟ ਕਰਨ ਵਾਲੇ ਜਾਂ ਪੰਜਾਬੀ 'ਚ ਜੋ ਕਰਨ ਵਾਲੇ ਨੇ, ਉਹ ਕਾਫੀ ਮਾਣ ਮਰਿਆਦਾ ਪੱਖੋਂ ਹਾਲੇ ਉਸ ਤਰੀਕੇ ਦੇ ਨਹੀਂ ਜਿਸ ਤਰੀਕੇ ਦੇ ਆਪਾਂ ਪਿਛਲੇ ਦਿਨੀ ਵਿਵਾਦਾਂ ਵਿੱਚ ਘਿਰਦੇ ਵੇਖੇ ਨੇ। ਇੱਥੇ ਜੋ ਰੋਸਟਿੰਗ ਚੱਲਦੀ ਹੈ ਉਹ ਜ਼ਿਆਦਾਤਰ ਵਲੌਗਰਾਂ ਦੀ ਅਤੇ ਪੋਡਕਾਸਟਰਾਂ ਦੀ ਹੀ ਚੱਲ ਰਹੀ ਹੈ ਤੇ ਉਸ ਵਿੱਚੋਂ ਵੀ ਮਨੋਰੰਜਨ ਦਾ ਇੱਕ ਪਹਿਲੂ ਵੇਖਿਆ ਜਾ ਸਕਦਾ। ਪਰ ਜਿਸ ਤਰ੍ਹਾਂ ਦੀ ਕਾਮੇਡੀ, ਸਟੈਂਡ ਅਪ ਕਾਮੇਡੀ ਚੱਲ ਰਹੀ ਹੈ, ਪੂਰੇ ਸੋਸ਼ਲ ਮੀਡੀਆ ਤੇ ਪੰਜਾਬ ਜਾਂ ਪੰਜਾਬੀ ਸੋਸ਼ਲ ਮੀਡੀਆ ਵਿੱਚ ਜਾਂ ਪੰਜਾਬੀ ਕਾਮੇਡੀ ਜਗਤ ਵਿੱਚ ਹਾਲੇ ਇਸ ਪੱਖੋਂ ਕਾਫੀ ਬਿਹਤਰੀ ਵੇਖੀ ਜਾ ਸਕਦੀ ਹੈ। ਸੋ ਆਪਾਂ ਆਸ ਵੀ ਇਹੀ ਕਰਦੇ ਹਾਂ ਕਿ ਇਹ ਬਿਹਤਰੀ ਕਾਇਮ ਰਹੇ। ਰੋਸਟਿੰਗ ਦੀ ਕਲਾ ਸਿਰਫ ਭਾਰਤ ਵਿੱਚ ਹੀ ਨਹੀਂ, ਸਾਰੀ ਦੁਨੀਆ ਵਿੱਚ ਚੱਲਦੀ ਹੈ, ਪਸੰਦ ਵੀ ਕੀਤੀ ਜਾਂਦੀ ਹੈ। ਬਸ ਗੱਲ ਸਿਰਫ ਇੰਨੀ ਹੈ ਕਿ ਕੋਈ ਇਹੋ ਜਿਹੀ ਗੱਲ ਨਾ ਕਹੀ ਜਾਵੇ ਜਿੰਨਾ ਸਮਾਜ ਉੱਤੇ ਮਾੜਾ ਅਸਰ ਪਵੇ, ਬੱਚਿਆਂ ਦੇ ਸੁਣਨ ਵਾਲਿਆਂ ਤੇ ਨੌਜਵਾਨਾਂ ਤੇ ਮਾੜਾ ਅਸਰ ਪਵੇ, ਕਿਉਂਕਿ ਆਪਾਂ ਪਹਿਲਾਂ ਵੀ ਜ਼ਿਕਰ ਕੀਤਾ ਕਿ ਇਹਦਾ ਦਰਸ਼ਕ ਵਰਗ ਜਿਹੜਾ ਆ ਉਹ ਜ਼ਿਆਦਾਤਰ ਨੌਜਵਾਨ ਵਰਗ ਹੀ ਹੈ। ਸੋ ਇਸ ਗੱਲ ਦਾ ਖਾਸ ਖਿਆਲ ਰੱਖਿਆ ਜਾਣਾ ਜ਼ਰੂਰੀ ਹੈ। ਤੇ ਆਪਾਂ ਆਸ ਕਰਦੇ ਹਾਂ ਕਿ ਰੋਸਟਿੰਗ ਨਾਲ ਲੋਕਾਂ ਦਾ ਮਨੋਰੰਜਨ ਹੋਵੇਗਾ, ਹਾਸਾ ਮਜ਼ਾਕ ਹੋਵੇਗਾ, ਤਣਾਅ ਭਰੀ ਇਸ ਜੀਵਨ ਸ਼ੈਲੀ ਵਿੱਚੋਂ ਇਸ ਜ਼ਮਾਨੇ ਵਿੱਚ ਲੋਕਾਂ ਨੂੰ ਹੱਸਣ ਲਈ ਦੋ ਚਾਰ ਪਲ ਮਿਲਣਗੇ, ਪਰ ਵਿਵਾਦ ਕੋਈ ਨਾ ਹੋਣ ਤੇ ਮਾੜਾ ਅਸਰ ਨਾ ਪੱਖੀ ਪ੍ਰਭਾਵ ਕੋਈ ਨਾ ਪਵੇ, ਇਹਦੀ ਵੀ ਆਪਾਂ ਆਸ ਕਰਦੇ ਹਾਂ। ਤੇ ਸਾਰੇ ਕਲਾਕਾਰਾਂ ਨੂੰ, ਪੇਸ਼ ਕਰਨ ਵਾਲਿਆਂ ਨੂੰ, ਸਮੱਗਰੀ ਲਿਆਉਣ ਵਾਲਿਆਂ ਨੂੰ ਵੀ ਇਸ ਚੀਜ਼ ਦਾ ਖਾਸ ਖਿਆਲ ਰੱਖਣਾ ਚਾਹੀਦਾ, ਕਿਉਂਕਿ ਸੱਭਿਆਚਾਰ ਅਤੇ ਮਰਿਆਦਾ ਦੀ ਉਲੰਘਣਾ ਨਾ ਹੋਵੇ, ਇਹ ਬਹੁਤ ਜ਼ਰੂਰੀ ਹੋ ਜਾਂਦਾ, ਕਿਉਂਕਿ ਕੋਈ ਵੀ ਕਲਾ ਉਦੋਂ ਹੀ ਸਾਰਥਕ ਹੈ ਜਦੋਂ ਉਹਦਾ ਸਾਰਥਕ ਸੁਨੇਹਾ ਵੀ ਵੇਖਣ ਵਾਲਿਆਂ ਤੱਕ, ਸੁਣਨ ਵਾਲਿਆਂ ਤੱਕ ਪਹੁੰਚੇ। ਪ੍ਰੋਗਰਾਮ ਦੇ ਇਸ ਮਗਰਲੇ ਹਿੱਸੇ ਵਿੱਚ ਕੁਝ ਹੋਰ ਤਾਜ਼ਾ ਜਾਣਕਾਰੀਆਂ ਤੋਂ ਤੁਹਾਨੂੰ ਜਾਣੂ ਕਰਵਾਉਂਦੇ ਹਾਂ, ਖਾਸ ਕਰ ਉਦੋਂ ਹੁਣ ਜਦੋਂ ਕਿ delhi ਵਿਧਾਨ ਸਭਾ ਚੋਣਾਂ ਵਿੱਚ ਆਮ ਆਦਮੀ ਪਾਰਟੀ ਨੂੰ ਤਕੜਾ ਝਟਕਾ ਲੱਗ ਚੁੱਕਾ ਹੈ। ਉਥੋਂ ਆਮ ਆਦਮੀ ਪਾਰਟੀ ਦੀ ਸਰਕਾਰ ਜਾਂਦੀ ਲੱਗੀ ਤੇ ਪੰਜਾਬ ਦੇ ਸਿਆਸੀ ਮਾਹੌਲ ਉੱਪਰ ਵੀ ਅਸਰ ਪੈਣ ਦੀ ਗੱਲ ਆਖੀ ਜਾ ਰਹੀ ਹੈ। ਤੇ ਇਸ ਤਰੀਕੇ ਨਾਲ ਚਰਚਾ ਇਹ ਵੀ ਚੱਲ ਰਹੀ ਹੈ ਕਿ ਇਹ ਜੋ ਪੰਜਾਬ ਵਿੱਚ ਹੁਣ ਜੋ ਸਿਆਸੀ ਤੌਰ ਤੇ ਇੱਕ ਸਰਗਰਮੀ ਚੱਲ ਰਹੀ ਹੈ, ਵਿਧਾਨ ਸਭਾ ਚੋਣਾਂ 2027 ਤੋਂ ਪਹਿਲਾਂ ਦੀ ਜੋ ਕਵਾਇਦ ਚੱਲ ਰਹੀ ਹੈ, ਜਿੱਥੇ ਆਮ ਆਦਮੀ ਪਾਰਟੀ ਹੁਣ ਕਾਫੀ ਸੰਭਲ ਕੇ ਚੱਲਦੀ ਹੋਈ ਵਿਖਾਈ ਦੇ ਰਹੀ ਹੈ, ਘਰ ਸਾਂਭਣ ਦੀ ਗੱਲ ਕਰਦੀ ਹੋਈ ਵਿਖਾਈ ਦੇ ਰਹੀ ਹੈ, ਕਾਂਗਰਸ ਉਤਸ਼ਾਹ ਵਿੱਚ ਹੈ, ਭਾਜਪਾ ਉਸ ਤੋਂ ਵੀ ਜ਼ਿਆਦਾ ਉਤਸ਼ਾਹ ਵਿੱਚ ਹੈ। ਹਾਲਾਂਕਿ ਭਾਜਪਾ ਨੂੰ ਪੰਜਾਬ ਵਿੱਚ ਚੋਣਾਂ ਦੌਰਾਨ, ਪਿਛਲੀਆਂ ਚੋਣਾਂ ਦੌਰਾਨ ਕੋਈ ਸਫਲਤਾ ਹਾਸਲ ਨਹੀਂ ਸੀ ਹੋ ਸਕੀ, ਪਰ ਇਸ ਦੇ ਬਾਵਜੂਦ ਭਾਜਪਾ ਕੌਮੀ ਪੱਧਰ ਉੱਪਰ ਜੋ ਲਹਿਰ ਇੱਕ ਆਪਣੀ ਮੰਨ ਰਹੀ ਹੈ, ਉਸ ਮੁਤਾਬਕ ਪੰਜਾਬ ਵਿੱਚ ਵੀ ਉਹਨਾਂ ਨੂੰ ਹੁਲਾਰੇ ਦੀ ਪੂਰੀ ਆਸ ਹੈ। ਸੋ ਅਜਿਹੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਲਈ ਕੀ ਥਾਂ ਹੋਵੇਗੀ, ਆਉਣ ਵਾਲੇ ਸਮੇਂ ਵਿੱਚ ਕਿਹੋ ਜਿਹੇ ਸਮੀਕਰਨ ਹੋਣਗੇ, ਇਹ ਵੀ ਇੱਕ ਵੱਡਾ ਵੇਖਣ ਵਾਲਾ ਪਹਿਲੂ ਹੋਵੇਗਾ। ਆਉਣ ਵਾਲੇ ਦਿਨਾਂ ਦੌਰਾਨ ਇਸ ਬੰਨੇ ਵੀ ਧਿਆਨ ਸਭ ਦਾ ਪੈਣਾ ਹੈ। ਤੇ ਪਿਛਲੇ ਦਿਨੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਦੀ ਮੀਟਿੰਗ ਵਿੱਚ ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਦੀਆਂ ਸੇਵਾਵਾਂ ਨੂੰ ਵੀ ਖਤਮ ਕਰ ਦਿੱਤਾ ਗਿਆ। ਉਸ ਘਟਨਾਕ੍ਰਮ ਦੀ ਵੀ ਕਾਫੀ ਗੂੰਜ ਪਈ। ਪਹਿਲਾਂ ਤੋਂ ਹੀ ਸੰਭਾਵਨਾ ਨਜ਼ਰ ਆ ਰਹੀ ਸੀ ਕਿ ਇਹੋ ਜਿਹੀ ਕਾਰਵਾਈ ਹੋ ਸਕਦੀ ਹੈ।
ਤੇ ਗਿਆਨੀ ਹਰਪ੍ਰੀਤ ਸਿੰਘ ਵੀ ਲਗਾਤਾਰ ਇਸ ਬੰਨੇ ਕਹਿ ਰਹੇ ਸੀ ਕਿ ਉਹਨਾਂ ਨੂੰ ਪਤਾ ਹੀ ਸੀ ਕਿ ਇਹ ਹੋਣਾ ਆ। ਮਾਮਲਾ ਕੀ ਸੀ? ਮਾਮਲਾ ਇੱਕ ਦਹਾਕੇ ਤੋਂ ਵੀ ਵੱਧ ਪੁਰਾਣਾ ਕਿਸੇ ਪਰਿਵਾਰਕ ਮਸਲੇ ਨਾਲ ਸੰਬੰਧਿਤ, ਜਿਹਦੇ ਵਿੱਚ ਇਲਜ਼ਾਮ ਲਾਏ ਗਏ ਸੀ ਗਿਆਨੀ ਹਰਪ੍ਰੀਤ ਸਿੰਘ ਉੱਪਰ, ਤੇ ਉਸੇ ਸੰਬੰਧੀ ਕਾਰਵਾਈ ਕਰਦੇ ਹੋਏ ਉਹਨਾਂ ਦੀਆਂ ਸੇਵਾਵਾਂ ਪਹਿਲਾਂ ਸਵਾ ਮਹੀਨੇ ਤੋਂ ਵੀ ਵਧੇਰੇ ਸਮੇਂ ਤੱਕ ਰੋਕੀਆਂ ਗਈਆਂ ਸੀ ਤੇ ਫਿਰ ਉਸ ਤੋਂ ਬਾਅਦ ਹੁਣ ਤਾਜ਼ਾ ਮੀਟਿੰਗ ਜੋ ਅੰਤਰਿਮ ਕਮੇਟੀ ਦੀ ਹੋਈ, ਉਹਦੇ ਵਿੱਚ ਉਹਨਾਂ ਦੀ ਸੇਵਾਵਾਂ ਖਤਮ ਕਰ ਦਿੱਤੀਆਂ ਗਈਆਂ। ਇਸ ਮਾਮਲੇ ਦੀ ਵੀ ਪੰਥਕ ਸਫਾਂ ਵਿੱਚ ਬਹੁਤ ਗੂੰਜ ਪਈ। ਕਾਫੀ ਆਗੂਆਂ ਨੇ ਇਸ ਚੀਜ਼ ਦਾ ਵਿਰੋਧ ਵੀ ਕੀਤਾ, ਇਹਦੀ ਨਿਖੇਧੀ ਕੀਤੀ ਇਸ ਕਾਰਵਾਈ ਦੀ। ਗਿਆਨੀ ਹਰਪ੍ਰੀਤ ਸਿੰਘ ਖੁਦ ਵੀ ਕਹਿੰਦੇ ਰਹੇ ਨੇ ਕਿ ਉਹਨਾਂ ਦੇ ਸੰਬੰਧੀ ਜਾਂਚ ਕਰਨੀ ਜਾਂ ਉਹਨਾਂ ਸੰਬੰਧੀ ਕੋਈ ਫੈਸਲਾ ਲੈਣਾ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਧਿਕਾਰ ਖੇਤਰ ਵਿੱਚ ਆਉਂਦਾ ਹੀ ਨਹੀਂ। ਪਰ ਫਿਰ ਵੀ ਹੁਣ ਜਦੋਂ ਕਿ ਫੈਸਲਾ ਲੈ ਲਿਆ ਗਿਆ ਤਾਂ ਉਹਨਾਂ ਨੇ ਇਸ ਨੂੰ ਇੱਕ ਤਰੀਕੇ ਨਾਲ ਕਬੂਲ ਹੀ ਕੀਤਾ ਤੇ ਉਹਨਾਂ ਦਾ ਕਹਿਣਾ ਕਿ ਉਹ ਆਪਣਾ ਹੀ ਕੰਮ ਕਰਦੇ ਰਹਿਣਗੇ, ਸਗੋਂ ਹੁਣ ਖੁੱਲ੍ਹ ਕੇ ਗੱਲ ਕਰ ਸਕਣਗੇ। ਜਾਣਕਾਰੀ ਇਹ ਵੀ ਮਿਲੀ ਕਿ ਜੋ ਮੀਟਿੰਗ ਹੋਈ ਸੀ ਉਹਦੇ ਵਿੱਚ 3 ਮੈਂਬਰ ਜੋ ਵਿਰੋਧੀ ਧਿਰ ਦੇ ਨਾਲ ਸੰਬੰਧਿਤ ਸੀ, ਉਹਨਾਂ ਨੇ ਇਸ ਫੈਸਲੇ ਦਾ ਵਿਰੋਧ ਵੀ ਕੀਤਾ ਸੀ, ਪਰ ਬਹੁਮਤ ਕਿਉਂਕਿ ਦੂਜੀ ਧਿਰ ਦੇ ਕੋਲ ਸੀ ਤੇ ਇਸ ਕਰਕੇ ਫੈਸਲਾ ਗਿਆਨੀ ਹਰਪ੍ਰੀਤ ਸਿੰਘ ਦੇ ਖਿਲਾਫ ਲਿਆ ਗਿਆ ਜਾਂ ਉਹਨਾਂ ਦੇ ਸੇਵਾਵਾਂ ਖਤਮ ਕਰਨ ਦਾ ਫੈਸਲਾ ਜਿਹੜਾ ਉਹ ਲਿਆ ਗਿਆ। ਬਹੁਤ ਸਾਰੇ ਆਗੂਆਂ ਨੇ ਵਿਰੋਧ ਕੀਤਾ ਹੈ। Delhi ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਆਗੂਆਂ ਵੱਲੋਂ, ਕਾਲਕਾ ਹੋਰਾਂ ਵੱਲੋਂ ਵੀ ਇਸ ਚੀਜ਼ ਦਾ ਵਿਰੋਧ ਕੀਤਾ ਗਿਆ। ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਵੱਲੋਂ ਵੀ ਇਸ ਦਾ ਵਿਰੋਧ ਹੋਇਆ। ਬੀਬੀ ਕਿਰਨਜੋਤ ਕੌਰ ਹੋਰਾਂ ਦਾ ਵੀ ਬਿਆਨ ਆਇਆ ਇਸ ਬੰਨੇ ਤੇ ਜੋ ਵਿਰੋਧੀ ਧੜਾ ਹੈ, ਬਾਦਲ ਵਿਰੋਧੀ ਧੜਾ, ਉਹ ਲਗਾਤਾਰ ਇਸ ਸੰਬੰਧੀ ਗਿਆਨੀ ਹਰਪ੍ਰੀਤ ਸਿੰਘ ਦੇ ਨਾਲ ਖੜਿਆ ਹੋਇਆ ਨਜ਼ਰ ਆਉਂਦਾ। ਇਸ ਤੋਂ ਪਹਿਲਾਂ ਵੀ ਜਦੋਂ ਉਹਨਾਂ ਨੇ ਅਸਤੀਫਾ ਦਿੱਤਾ ਸੀ ਤਾਂ ਉਦੋਂ ਵੀ ਉਹਨਾਂ ਨੂੰ ਭਰਪੂਰ ਸਮਰਥਨ ਮਿਲਿਆ ਸੀ, ਪਰ ਐਤਕੀ ਤਾਂ ਉਹਨਾਂ ਦੇ ਸੇਵਾਵਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅੰਤਰਿਮ ਕਮੇਟੀ ਦੀ ਮੀਟਿੰਗ ਵਿੱਚ ਲਏ ਗਏ ਫੈਸਲੇ ਤੋਂ ਬਾਅਦ ਖਤਮ ਹੀ ਕਰ ਦਿੱਤੀਆਂ ਗਈਆਂ। ਸੋ ਬਹੁਤ ਇਸ ਮਾਮਲੇ ਦੀ ਪੰਥਕ ਸਫਾਂ ਵਿੱਚ ਗੂੰਜ ਪਈ ਹੈ। ਫਿਲਹਾਲ ਗਿਆਨੀ ਜਗਤਾਰ ਸਿੰਘ ਨੂੰ ਚਾਰਜ ਦਿੱਤਾ ਗਿਆ ਹੈ, ਕਾਰਜਕਾਰੀ ਜਥੇਦਾਰ ਨਿਯੁਕਤ ਕੀਤਾ ਗਿਆ ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਵਿਖੇ। ਸੋ ਪੰਥਕ ਸਿਆਸਤ ਵਿੱਚ, ਪੰਥਕ ਸਫਾਂ ਵਿੱਚ ਇਹ ਮਾਮਲੇ ਲਗਾਤਾਰ ਗੂੰਜ ਰਹੇ ਨੇ। ਪੰਜਾਬ ਦੇ ਨਾਲ ਨਾਲ ਦੇਸ਼ਾਂ ਵਿਦੇਸ਼ਾਂ ਵਿੱਚ ਵੀ ਇਹਨਾਂ ਦੀ ਚਰਚਾ ਹੋ ਰਹੀ ਹੈ। ਤੇ ਪੰਜਾਬ ਦੇ ਮੌਸਮ ਦੀ ਤੁਹਾਨੂੰ ਜਾਣਕਾਰੀ ਦਈਏ ਤਾਂ ਪੰਜਾਬ ਦੇ ਮੌਸਮ ਦਾ ਆਲਮ ਇਹ ਹੈ ਕਿ ਗਰਮੀ ਵੱਧਦੀ ਹੋਈ ਦਿਖਾਈ ਦੇ ਰਹੀ ਹੈ। ਫਰਵਰੀ ਮਹੀਨੇ ਦੇ ਇਹਨਾਂ ਦਿਨਾਂ ਦੌਰਾਨ ਹੀ ਤਾਪਮਾਨ 25 ਡਿਗਰੀ ਸੈਲਸੀਅਸ ਤੋਂ ਉੱਪਰ ਵਧਣ ਵੱਲੋਂ ਤੁਰਦਾ ਹੋਇਆ ਵਿਖਾਈ ਦੇ ਰਿਹਾ ਹੈ। ਤੇਜ਼ ਤਿੱਖੀਆਂ ਧੁੱਪਾਂ ਨਿਕਲ ਰਹੀਆਂ ਨੇ, ਕੋਹਰਾ ਐਤਕੀ ਪਿਆ ਹੀ ਨਹੀਂ ਤੇ ਮੀਂਹ ਬਹੁਤ ਘੱਟ ਪਏ ਤੇ ਮੌਸਮ ਹੁਣੇ ਹੀ ਬਿਲਕੁਲ ਖੁਸ਼ਕ ਹੋਣ ਲੱਗ ਪਿਆ ਤੇ ਹਵਾਵਾਂ ਜ਼ਰੂਰ ਚੱਲਦੀਆਂ ਨੇ ਸਵੇਰੇ ਸ਼ਾਮ ਤੇ ਉਹਨਾਂ ਨਾਲ ਥੋੜ੍ਹੀ ਜਿਹੀ ਠੰਡਕ ਮਹਿਸੂਸ ਹੁੰਦੀ ਹੈ, ਨਹੀਂ ਤਾਂ ਬਾਕੀ ਦਾ ਸਮਾਂ ਖਿੜਵੀਂ ਧੁੱਪ ਨਿਕਲ ਰਹੀ ਹੈ ਤੇ ਤਪਸ਼ ਵਿੱਚ ਲਗਾਤਾਰ ਵਾਧਾ ਹੋ ਰਿਹਾ ਹੈ। ਅਤੇ ਇਸ ਦੇ ਨਾਲ ਹੀ ਵੇਲਾ ਮੁਕੰਮਲ ਹੁੰਦਾ ਅੱਜ ਦੀ ਇਸ ਵਿਸ਼ੇਸ਼ ਰਿਪੋਰਟ ਦੇ ਤਾਜ਼ਾ ਅੰਕ ਦਾ, ਜਿਸ ਨੂੰ ਤੁਸੀਂ THE PUNJAB TALKS channel ਰਾਹੀਂ ਦੇਸ਼ਾਂ ਵਿਦੇਸ਼ਾਂ ਵਿੱਚ ਵੇਖ ਅਤੇ ਸੁਣ ਰਹੇ ਸੀ। ਇਸੇ ਤਰ੍ਹਾਂ ਨਵੀਂ ਵਿਸ਼ੇਸ਼ ਰਿਪੋਰਟ ਲੈ ਕੇ ਨਵੇਂ ਅੰਕ ਵਿੱਚ ਇੱਕ ਵਾਰ ਫਿਰ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਤਦ ਤੱਕ ਲਈ ਇਜਾਜ਼ਤ ਦਿਓ, ਵੇਖਦੇ ਰਹੋ THE PUNJAB TALKS। ਬਹੁਤ ਬਹੁਤ ਧੰਨਵਾਦ।